ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ। ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ ਪਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਓ, ਕਿਉਂਕਿ ਮੇਰੀ ਵੀਡੀਓ 'ਚ ਗਾਲਾਂ ਹੋ ਸਕਦੀਆਂ ਨੇ। ਬੱਚਿਆਂ ਲਈ ਮੇਰਾ ਚੈਨਲ ਬਿਲਕੁਲ ਵੀ ਨਹੀਂ ਆ, ਤੇ ਹੈੱਡਫੋਨ ਲਾ ਲਿਓ ਜੇ ਇਕੱਲੇ ਬਹਿ ਕੇ ਦੇਖਿਓ। deep matharu ਕਿੰਨਾ ਕੁ ਘਟੀਆ ਨੀਚ, ਉਹ ਸਾਰਿਆਂ ਨੂੰ ਪਤਾ ਹੈਗਾ। ਇਹਦੇ ਆ ਪਿਛਲੇ ਦੋ ਤਿੰਨ ਸਾਲਾਂ ਦਾ ਪਾਸਟ ਸਾਰਿਆਂ ਨੂੰ ਪਤਾ ਹੈ ਕਿ ਇਹਨੇ ਕੀ ਕੀਤਾ, ਸਲਫਾਜ਼ ਖਾਧੀ, ਤਮਾਸ਼ਾ ਕੀਤਾ, ਭੈਣ ਦਾ ਵਿਆਹ ਕੀਤਾ ਮੰਗ ਮੰਗ ਕੇ। ਚਲੋ ਕੋਈ ਬੁਰਾਈ ਨਹੀਂ ਹੈ, ਭੈਣ ਦਾ ਵਿਆਹ ਕਰਤਾ, ਓਕੇ, ਹਨਾ। ਹਰ ਪਾਸੇ ਮਤਲਬ ਇਹਦੇ ਚਰਚੇ ਹੈਗੇ ਨੇ, ਇਹਦੀ ਹਰ ਇੱਕ ਸਾਈਡ ਸਾਰਿਆਂ ਨੂੰ ਪਤਾ ਹੈ। ਹੁਣ ਜਿਨ੍ਹਾਂ ਨੂੰ ਨਹੀਂ ਪਤਾ ਜਾਂ ਫਿਰ ਜਿਨ੍ਹਾਂ ਨੂੰ ਪਤਾ ਵੀ ਹੈ, ਮੈਨੂੰ ਇੱਕ ਸਿੰਪਲ ਜਿਹਾ ਸਵਾਲ ਤੁਹਾਡੇ ਸਾਰਿਆਂ ਦੇ ਲਈ ਹੈ। ਇਹ ਜਿਹੜਾ ਇਹਨੇ ਥੰਬਨੇਲ ਲਾਇਆ ਹੈਗਾ, ਚੈਂਬਰ ਤੇ ਰੋਸਟ ਕੀਤਾ ਚਿਕਨ, ਹੈਨਾ, ਤੇ ਮੈਨੂੰ ਇੱਕ ਸਿੰਪਲ ਜਿਹੀ ਚੀਜ਼ ਦੱਸੋ। ਆ ਇੱਕ ਸਾਈਡ ਤੇ ਆ ਜਨਾਨੀਆਂ ਨਜ਼ਰ ਆਉਂਦੀਆਂ, ਓਕੇ, ਤੇ ਆ ਜੀਜਾ ਸਾਲਾ ਨਜ਼ਰ ਆਉਂਦਾ ਵਿਚਾਲੇ, ਹੈਨਾ, ਓਕੇ, ਤੇ ਇਹ ਸਾਈਡ ਤੇ ਕੀ ਹੈ? ਆ ਸੰਦੀਪ ਚਿਕਨ ਲੈ ਕੇ ਖੜੀ ਹੈ, ਕੱਚਾ ਫੜ ਕੇ ਬੈਠੀ ਹੈ, ਖੜੀ ਹੈ, ਤੇ ਆ deep matharu ਮੂੰਹ ਅੱਡ ਕੇ ਸੰਦੀਪ ਦੇ, ਮੇਰੇ ਖਿਆਲ ਖੱਬਾ ਮੰਮਾ ਹੈ ਕਿ ਮੇਰੇ ਖਿਆਲ I think ਇਹ ਖੱਬਾ ਹੈ ਕਿ ਸੱਜਾ ਮੰਮਾ, ਸੱਜੇ ਦੇ ਮੰਮੇ ਕੋਲ ਜਾਂ ਖੱਬਾ, ਜਿਹੜਾ ਵੀ ਮੰਮਾ ਹੈ, ਜਿਹੜਾ ਮਰਜੀ ਮੰਮਾ ਹੋਵੇ, ਉਹਦੇ ਕੋਲ ਮੂੰਹ ਅੱਡ ਕੇ ਕਿਉਂ ਖੜਾ? ਇਹ ਡੈਮ ਸ਼ੋਰ ਤੁਸੀਂ ਵੀਡੀਓ ਵੀ ਚੈੱਕ ਕਰੋਗੇ, ਕਿਸੇ ਇੱਕ ਸਿੰਗਲ ਫਰੇਮ 'ਚ ਕੋਈ ਐਸਾ ਸੀਨ ਨਹੀਂ ਹੋਣਾ ਜਿਹਦੇ ਵਿੱਚ ਇਹ ਇਦਾਂ ਖੜੇ ਸੀ ਜਾਂ ਫਿਰ deep matharu ਇਦਾਂ ਮੂੰਹ ਅੱਡ ਕੇ ਸੰਦੀਪ ਦਾ ਮੰਮਾ ਮੂੰਹ 'ਚ ਪਾ ਰਿਹਾ ਸੀ, ਰਾਈਟ? ਇਹ ਕਲਿੱਕ ਬੇਟ ਹੈ ਤਾਂ ਕਿ ਲੋਕੀ ਦੇਖਣ, ਹਾਏ ਹਾਏ ਹਾਏ, ਦੀਪ ਮੁੱਠੇ ਨੇ ਕਿਵੇਂ ਮੰਮਾ ਐਡਾ ਵੱਡਾ ਵੀਹ ਕਿਲੋ ਦਾ ਮੰਮਾ ਮੂੰਹ 'ਚ ਪਾ ਲਿਆ ਹੋਣਾ ਮੂੰਹ ਦੇ ਵਿੱਚ ਹੈ ਇਦਾਂ, ਉਹ ਸਾਰੇ ਝਾਤੀ ਮਾਰਨਗੇ। ਹੁਣ ਆਈਓ ਤਾਂ ਗੱਲਾਂ ਹੈਗੀਆਂ ਛੋਟੀਆਂ ਛੋਟੀਆਂ ਜਿਹੜੀ ਇਰੀਟੇਟ ਕਰਦੀਆਂ ਨੇ, ਪਰੇਸ਼ਾਨ ਕਰਦੀਆਂ ਨੇ ਕਿ ਬਈ ਕਿਉਂ ਵਾਏ ਦੀਪ ਮੁੱਠਿਆ, ਤੈਨੂੰ ਕੀ ਲੋੜ ਪਈ ਸੀ ਇਹ ਜਲੂਸ ਕਢਾਉਣ ਦੀ? ਫੇਰ ਤੂੰ ਕਹਿੰਦਾ ਸਾਡੇ ਘਰ ਦੀ ਤੀਵੀਆਂ ਤੱਕ ਜਾਂਦੇ ਆ, ਅਸੀਂ ਜੋ ਮਰਜ਼ੀ ਕਰੀਏ, ਤੁਹਾਡੀ ਲਾਈਫ ਹੈ, ਕਰੋ, ਸ਼ੌਕ ਨਾਲ ਕਰੋ, ਪਲੀਜ਼ ਗੋ। ਲੇਕਿਨ ਮੈਂ ਤਾਂ ਤੈਨੂੰ ਕਹਿੰਦੀ ਤੂੰ ਤੇਰੀ ਵਾਈਫ ਤੂੰ ਨੰਗੀ ਦਿਖਾ, ਪਰ ਜਿਹੜਾ ਤੂੰ ਥੰਬਨੇਲ ਦੇ ਵਿੱਚ ਦਿਖਾ ਰਿਹਾ ਨਾ ਮੰਮਾ ਮੂੰਹ 'ਚ, ਤੂੰ ਕੱਢ ਕੇ ਕਰਕੇ ਦਿਖਾ, ਮੰਮੇ ਪੂਰਾ ਮੂੰਹ 'ਚ ਪਾ ਕੇ ਦਿਖਾ, ਦੇਖਣਾ ਚਾਹੁੰਦੇ ਆ ਤੇਰੇ ਐਡੇ ਜਿਹੇ ਮੂੰਹ 'ਚ ਘੂਸਿਆ ਆਂਦਾ ਉਹਦਾ ਐਡਾ ਐਡਾ ਵੱਡਾ ਹੈ, ਤੇਰੇ ਵਰਗੇ ਮੂੰਹ ਨਾ ਚਾਰ ਮੂੰਹ ਲੱਗਣੇ ਆ ਸੰਦੀਪ ਦਾ ਮੰਮਾ ਇੱਕ ਮੂੰਹ 'ਚ ਪਾ ਲੂ। ਹੋਰ ਕੀ, ਆ ਬਹੁਤ ਵੱਡੀ ਨਾਇਨਸਾਫੀ ਹੈ ਠਰਕੀਆਂ ਨਾਲ, ਜਨਤਾ ਨਾਲ, ਕਿਉਂਕਿ ਬੰਦਾ ਜਿਹੜਾ ਪਬਲਿਕ ਹੈਗੀ ਹੈ, ਵਿਊਅਰ ਹੈ, ਏਦਾਂ ਸਕਰੋਲ ਕਰਨਗੇ, ਏਦਾਂ ਸਕਰੋਲ ਕਰਨਗੇ। ਦੇਖੋ ਏਦਾਂ ਜਿੱਦਾਂ ਫੋਨ ਫੜਿਆ ਨਾ ਮੈਂ, ਏਦਾਂ ਸਕਰੋਲ ਕੀਤਾ, ਹੋਏ ਹੋਏ ਹੋਏ, ਓਏ ਦੀਪ ਮੁੱਠੇ ਮੁੱਠੇ ਨੇ ਬਲੌਗ ਦੇ ਵਿੱਚ ਮੰਮੇ ਚੁੰਗੇ ਨੇ, ਹੈ ਐਡਾ ਮੂੰਹ ਅੱਡ ਕੇ, ਓਏ ਸਾਰੇ ਕੁੱਦ ਕੇ ਪੈਣਗੇ, ਦੀਪ matharu ਨੇ ਕਿੱਦਾਂ ਧਾਰ ਚੋਈ ਹੈ, ਉਹ ਦੇਖਦੇ ਆ। ਤੁਸੀਂ ਦੇਖ ਲਿਓ, ਕਿਤੇ ਨਹੀਂ ਮਿਲਣਾ। ਮੈਂ ਸਾਈਡ ਤੇ ਵੀ ਸਕਰੀਨ ਰਿਕਾਰਡਿੰਗ ਲਾਈ ਹੋਈ ਨਾ, ਕਿਤੇ ਨਹੀਂ ਕੁਛ ਹੈਗਾ ਇਹਦਾ ਜਿੱਥੇ ਇਹਨੇ ਮੂੰਹ ਅੱਡ ਕੇ ਏਦਾਂ ਕੀਤਾ ਹੋਵੇ। ਸੋ ਇਹ ਛੋਟੀ ਜਿਹੀ ਗੱਲ ਸੀਗੀ ਜਿਹੜੀ ਲੋਕਾਂ ਲਈ ਜ਼ਰੂਰੀ ਹੈ, ਪਬਲਿਕ ਲਈ ਜ਼ਰੂਰੀ ਹੈ ਸਮਝਣੀ। ਬਲੌਗਰ ਜੋ ਦਿਖਾਉਂਦੇ ਆ ਥੰਬਨੇਲ ਦੇ ਵਿੱਚ, ਵੈਸਾ ਤਾਂ ਕਦੇ ਕੁਝ ਹੁੰਦਾ ਨਹੀਂ ਵਿੱਚ, ਜੋ ਜਤਾਉਂਦੇ ਨੇ ਵੀਡੀਓ ਦੇ ਵਿੱਚ, ਐਕਟ ਕਰਦੇ ਨੇ, ਅਸਲ ਜ਼ਿੰਦਗੀ 'ਚ ਵੈਸੇ ਵੀ ਨਹੀਂ ਹੈਗੇ। ਰਿਐਲਿਟੀ ਹੈ, ਚਾਹੇ ਤੁਸੀਂ ਬਲੌਗਰ, ਰੋਸਟਰ, ਜਿਹਦੀ ਮਰਜ਼ੀ ਗੱਲ ਕਰੋ, ਕਿਸੇ ਨੂੰ ਵੀ ਦੇਖ ਕੇ ਆਪਣੇ ਆਪ ਤੇ ਹਾਵੀ ਨਾ ਹੋਣ ਦੋ, ਆਪਣੇ ਦਿਮਾਗ ਤੇ ਹਾਵੀ ਨਾ ਹੋਣ ਦੋ। ਚਾਹੇ ਉਹ ਰੋਸਟਰ ਹੋਵੇ, ਚਾਹੇ ਉਹ ਬਲੌਗਰ ਹੋਵੇ, ਕਿਸੇ ਦੇ ਅੰਨੇ ਭਗਤ ਨਾ ਬਣੋ। ਕੋਈ ਲੋੜ ਨਹੀਂ ਹੈ, ਸਿਰਫ ਆਪਣਾ ਦਿਮਾਗ ਦਾ ਇਸਤੇਮਾਲ ਕਰਨਾ ਪਬਲਿਕ ਨੇ। ਪਲੀਜ਼ ਅਵੇਅਰ ਹੋਵੋ ਜਨਤਾ, ਦੋ ਹਜ਼ਾਰ ਛੱਬੀ ਆਉਣ ਵਾਲਾ ਹੈ, ਕੀ ਪਤਾ ਦੁਨੀਆ ਖਤਮ ਹੋ ਜਾਵੇ, ਹੈ ਕੀ ਪਤਾ ਕੀ ਹੋ ਜਾਵੇ, ਕੀ ਤੋਂ ਕੀ ਹੋ ਜਾਵੇ। ਘੱਟੋ ਘੱਟ ਆਪਣਾ ਦਿਮਾਗ ਖੁੱਲਾ ਰੱਖੋ, ਆਪਣੇ ਬੱਚਿਆਂ ਲਈ ਅਵੇਅਰ ਰਹੋ, ਇਹਦੇ ਘੂਸਿਆਂ ਤੋਂ ਦੂਰ ਰੱਖੋ ਤੁਸੀਂ। ਚਲੋ ਮੈਂ ਬੁੰਡ ਮਾਰੋ, ਮੈਂ ਬਾਹਰ ਯਾਰ ਗਾਣ ਨੀ ਮੇਰੇ ਕੋਲ ਜ਼ਿਆਦਾ ਚੋਦਿਆ ਜਾ ਰਿਹਾ। ਹਾਂ, ਜ਼ਿਆਦਾ ਜ਼ਿਆਦਾ ਗਿਆਨ ਗਿਊਨ ਨਹੀਂ ਕਰਨਾ। ਹੁਣ ਦੂਜੇ ਨੂੰ ਫੜਦੇ ਆ। ਆ ਜਾ ਬਈ, ਕਿੰਨੇ ਆਣਾ ਹੁਣ? ਬਾਰੀ ਲਾਓ ਤੇ ਕਿਹਦਾ ਨੰਬਰ ਲਈ? ਬਿਕਰਮਾ, ਕੀ ਕਰਦਾ ਪਿਆ ਤੂੰ ਅੱਜ ਕੱਲ? ਕਰਨਾ ਕੀ ਹੈ ਤੂੰ, ਜਨਾਨੀ ਦਿਖਾਣੀ ਹੈ, ਹੋਰ ਕੀ ਹੈ, ਹਨਾ? ਚਲੋ ਵਧੀਆ, ਸੁੱਖ ਸ਼ਾਂਤੀ ਬਣੀ ਰਵੇ, ਸਾਰਿਆਂ ਦਾ ਘਰ ਵਸੇ ਰਹਿਣ, ਹਨਾ? ਸੋਹਣੀ ਗੱਲ ਹੈ। ਪਰ ਇੱਕ ਪਰਸਨਲ ਮੇਰਾ ਸੁਜੈਸ਼ਨ ਹੈਗਾ ਬਲੌਗਰਾਂ ਨੂੰ, ਜਿਹੜੇ ਮਾਪਿਓ ਹੈਗੇ ਨੇ, ਨਵੇਂ ਨਵੇਂ ਮਾਪਿਓ ਬਣੇ ਨੇ ਜਾਂ ਜਿਨ੍ਹਾਂ ਦੇ ਜਵਾਕ ਹੈਗੇ ਨੇ, ਪਲੀਜ਼ ਪਲੀਜ਼ ਰਿਕੁਐਸਟ ਹੀ ਸਮਝੋ ਇੱਕ ਇਸ ਗੱਲ ਨੂੰ ਕਿ ਆਪਦੇ ਜਵਾਕਾਂ ਨੂੰ ਇਦਾਂ ਨੁਮਾਇਸ਼ ਨਾ ਲਾਓ। ਆਪਦੇ ਜਵਾਕਾਂ ਨੂੰ ਖਾਂਦੇ ਪੀਂਦੇ ਦੁੱਧ ਪਰਦੇ 'ਚ ਕਰੋ, ਮਿਹਰਬਾਨੀ ਕਰਕੇ ਪਰਦੇ 'ਚ ਕਰੋ। ਪੁਰਾਣੇ ਬੁੱਢੇ ਬਜ਼ੁਰਗ ਕਹਿ ਗਏ ਨੇ, ਆਪਣੇ ਨਿੱਕੇ ਨਿੱਕੇ ਜਵਾਕਾਂ ਦਾ ਖਾਣਾ ਪਾਣੀ ਹਮੇਸ਼ਾ ਪਰਦੇ 'ਚ ਰੱਖੋ, ਨਜ਼ਰ ਆਇਆ ਜਾਂਦਾ ਭਰਾਵਾ, ਰੱਬ ਦੀ ਮਾਰ ਨਾ ਕਿਤੇ ਪੈ ਜਾਵੇ। ਸ਼ੁਕਰ ਮਨਾ, ਸੁੱਖ ਸ਼ਾਂਤੀ ਨਾਲ ਤੇਰਾ ਜਵਾਕ ਹੋ ਗਿਆ, ਕੋਈ ਦਿੱਕਤ ਨਹੀਂ ਆਈ। ਇਹ ਜਿਸ ਤਰ੍ਹਾਂ ਤੂੰ ਨੁਮਾਇਸ਼ ਲਗਾ ਰਿਹਾ ਨਾ ਆਪਣੇ ਬਲੌਗਾਂ ਦੇ ਵਿੱਚ, ਮੈਂ ਦੇਖ ਰਹੀ ਹਾਂ ਤੂੰ ਹਰ ਪਾਸੇ ਆਪਦੇ ਜਵਾਕ ਨੂੰ ਮਤਲਬ ਖਾਂਦੇ ਹੋਏ ਦਿਖਾਏਗਾ ਕਿ ਦੁੱਧ ਪੀ ਰਿਹਾ ਫਲਾਨਾ। ਚਲੋ ਤੂੰ ਤਾਂ ਆਪਣੇ ਵੱਲੋਂ ਖੁਸ਼ ਹੋ ਰਿਹਾ ਕਿ ਹਾਂ ਬਈ ਬਹੁਤ ਵਧੀਆ, ਬਹੁਤ ਵਧੀਆ, ਲੇਕਿਨ ਇਹ ਸਹੀ ਨਹੀਂ ਹੈ, ਬਿਲਕੁਲ ਸਹੀ ਨਹੀਂ ਹੈ। ਐਟਲੀਸਟ ਤੁਸੀਂ ਦੋਨੋਂ ਮੀਆਂ ਬੀਬੀ ਜਿੱਥੇ ਮਰਜ਼ੀ ਬੁੰਡ ਮਰਾਓ, ਨੰਗੇ ਨੱਚੋ, ਘੱਟੋ ਘੱਟ ਜਵਾਕਾਂ ਨੂੰ ਤਾਂ ਪਰਦੇ 'ਚ ਰੱਖ ਲਓ। ਕਿੱਡਾ ਪਿਆਰਾ ਸੋਹਣੇ ਜਵਾਕ ਤੇਰੇ ਹੋਏ ਆ, ਬਿਨ ਮੰਗੇ ਮੋਤੀ ਮਿਲੇ ਤੈਨੂੰ। ਥੋੜੀ ਤਾਂ ਥੋੜਾ ਕਰ ਲਾ ਸਬਰ ਕਰ ਲਾ ਥੋੜਾ, ਵੱਡੇ ਹੋ ਜਾਣਗੇ ਫੇਰ ਦਿਖਾ ਲਈ, ਕਦਰ ਪਾ ਲਾ ਥੋੜੀ। ਕਿਉਂ ਨੁਮਾਇਸ਼ ਲਾ ਰਹੇ ਆ, ਨਜ਼ਰ ਆਏ ਜਾਣਗੇ ਫੇਰ ਤੁਹਾਡੇ ਵਰਗੇ ਚੀਕਾਂ ਮਾਰਦੇ ਹੋਏ ਬਲੌ ਬਲੌਗਾਂ 'ਚ ਨਜ਼ਰ ਆਣਗੇ, ਹਾਏ ਜੇ ਹੋ ਗਿਆ, ਹਾਏ ਉਹ ਹੋ ਗਿਆ। ਹਜੇ ਕਿਸੇ ਨੂੰ ਨਾ ਪਈ ਨਹੀਂ ਹੈ ਰੱਬ ਦੀ, ਮੈਂ ਨਹੀਂ ਚਾਹੁੰਦੀ ਕਿਸੇ ਨੂੰ ਵੀ ਨਾ ਪਏ, ਪਰ ਥੋੜੀ ਬਹੁਤੀ ਨਾ ਲਿਹਾਜ਼ ਰੱਖੋ, ਰੱਬ ਦੀ ਲਿਹਾਜ਼ ਕਰ ਲਾ ਭਰਾਵਾ, ਰੱਬ ਨੇ ਦਿੱਤਾ ਤੈਨੂੰ, ਸਾਂਭ ਲਾ, ਜਲੂਸ ਨਾ ਕਢਾ। ਆ ਦੇਖ ਲਓ, ਇਹਨੇ ਨਾ ਹਰ ਬਲੌਗ ਦੇ ਵਿੱਚ ਹੁਣ ਬੱਚਿਆਂ ਨੂੰ ਕੰਟੈਂਟ ਬਣਾ ਰਿਹਾ ਤਗੜੇ ਤਰੀਕੇ ਨਾਲ। ਇਹ ਪਿੱਛੇ ਇਹਦਾ ਮੁੰਡਾ ਸਕੂਲ ਲੱਗਿਆ ਸੀ, ਉਹਨੂੰ ਲੱਗਿਆ ਰਿਹਾ, ਤੇ ਹੁਣ ਪਿੱਛੇ ਜਿਹੜਾ ਨਿੱਕਾ ਜਵਾਕ ਹੋਇਆ ਉਹਨੂੰ ਲੈ ਕੇ ਲੱਗੇ ਰਹਿੰਦੇ ਆ। ਚਲੋ ਠੀਕ ਹੈ, ਤੁਸੀਂ ਦਿਖਾਣਾ ਡੇਲੀ ਵਲੌਗ, ਯਾਰ ਆਪਣੀ ਜਨਾਨੀ ਦਾ ਠੁਮਕਾ ਹੀ ਦਿਖਾ ਦੇ, ਹੈਂ, ਇਹ ਤਾਂ ਕਿਹੜੀ ਏਡੀ ਵੱਡੀ ਗੱਲ ਹੈ, ਠੁਮਕਾ ਹੀ ਦਿਖਾ ਦੇ, ਘੱਟੋ ਘੱਟ ਬੱਚੇ ਤਾਂ ਸੇਫ ਰਹਿਣਗੇ। ਜਨਾਨੀ ਤਾਂ ਤੇਰੀ ਆ ਹੀ ਗਈ ਹੈ ਪੂਰੀ ਤਰ੍ਹਾਂ, ਆਸ਼ਕੀਆਂ ਲੜਾ ਲਓ, ਠੁਮਕੇ ਹੀ ਮਾਰ ਲਓ। ਆਏ ਆ ਦੇਖੋ ਠੁਮਕੇ, ਆਏ ਹਾਏ ਹਾਏ ਆਏ ਹਾਏ ਹਾਏ, ਰਹਿਣ ਦੇ ਭਾਈ, ਠੁਮਕੇ ਨਹੀਂ ਵੱਜਦੇ ਤੁਹਾਡੇ ਤੋਂ, ਰਹਿਣ ਦੇ। ਓਏ ਓਏ ਓਏ, ਮੰਮਾ ਮਾਰਿਆ ਨੇ ਓਏ। ਅੱਛਾ ਸਾਰੇ ਧਿਆਨ ਨਾਲ ਦੇਖੋ, ਚਲੋ ਜਿਉਂਦਾ ਰਹਿ ਪੁੱਤ। ਜੇ ਮੈਂ ਮੰਮਾ ਦਾ ਤੇਰੀ ਨਾ ਤੇ ਮੰਮਾ ਮਾ- ਚੱਲ ਛੱਡ ਪਰਾਂ, ਗੰਦੀਆਂ ਗੱਲਾਂ ਬੱਚੇ ਨਾਲ ਨਹੀਂ ਕਰਨੀ। ਨੋ ਨੋ ਨੋ, ਕਿਸੇ ਬੱਚੇ ਨੂੰ ਨਹੀਂ ਨਿੰਦਣਾ ਕਿਸੇ ਵੀ ਰੋਸਟਰ ਨੇ। ਪਲੀਜ਼ ਇੱਕ ਰਿਕੁਐਸਟ ਹੀ ਸਮਝੋ, ਰੱਬ ਦਾ ਰੂਪ ਹੁੰਦੇ, ਬੱਚਿਆਂ ਨੂੰ ਨਹੀਂ ਛੇੜਨਾ ਆਪਾਂ। ਜਿਉਂਦਾ ਵਸਦਾ ਰਹਿ ਪੁੱਤ, ਤੇ ਆਪਣੇ ਪਿਓ ਵਰਗਾ ਨਾ ਬਣੀ, ਉਸ ਤੋਂ ਵਧੀਆ ਇਨਸਾਨ ਬਣੀ। ਇਹ ਆ ਦੇਖੋ, ਇੱਕ ਦੋ, ਪ੍ਰੀਤੀ ਨੇ ਮਾਰਿਆ ਐ, ਨਹੀਂ ਨਹੀਂ ਨਹੀਂ, ਆਏ ਛੱਲਾ ਮਾਰਿਆ, ਦੁਬਾਰਾ ਮਾਰ, ਦੁਬਾਰਾ ਮਾਰ, ਦੁਬਾਰਾ ਮਾਰ, ਇੱਕ ਦੋ, ਇੱਕ ਦੋ, ਏ ਏ ਏ, ਆਏ ਮਾਰਿਆ ਮਾਰਿਆ ਮਾਰਿਆ। ਆ ਦੇਖੋ ਫਿਰ ਕਹਿੰਦਾ।